Sangrur Lok Sabha seat ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਇਕਬਾਲ ਸਿੰਘ ਝੂੰਦਾ ਵੱਲੋਂ ਆਪਣਾ ਚੋਣ ਪ੍ਰਚਾਰ ਸ਼ੁਰੂ ਕਰ ਦਿੱਤਾ ਗਿਆ ਹੈ। Sangrur ਦੇ ਭਵਾਨੀਗੜ੍ਹ ਵਿੱਚ ਪਾਰਟੀ ਵਰਕਰਾਂ ਨਾਲ ਰੱਖੀ ਮੀਟਿੰਗ ਦੌਰਾਨ ਇਕਬਾਲ ਸਿੰਘ ਝੂੰਦਾ ਨੇ ਜਿੱਥੇ ਵਰਕਰਾਂ ਨਾਲ ਮੁਲਾਕਾਤ ਕੀਤੀ, ਉੱਥੇ ਹੀ ਉਹਨਾਂ ਕਿਹਾ ਕਿ ਉਹ ਪਾਰਟੀ ਵੱਲੋਂ ਕਰਵਾਏ ਗਏ ਵਿਕਾਸ ਦੇ ਕੰਮਾਂ ਦੇ ਆਧਾਰ ਤੇ ਲੋਕਾਂ ਵਿੱਚ ਜਾਣਗੇ ਅਤੇ ਵੋਟ ਮੰਗਣਗੇ। ਇਕਬਾਲ ਸਿੰਘ ਝੂੰਦਾ ਨੇ ਕਿਹਾ ਕਿ ਸੁਖਦੇਵ ਸਿੰਘ ਢੀਂਡਸਾ ਨਾਲ ਕੋਈ ਮਨਮੁਟਾਵ ਨਹੀਂ ਹੈ। ਉਹਨਾਂ ਨੇ ਖੁਦ ਟਿਕਟ ਮਿਲਣ ਤੋਂ ਬਾਅਦ ਸੁਖਦੇਵ ਸਿੰਘ ਢੀਂਡਸਾ ਨੂੰ ਫੋਨ ਕੀਤਾ ਹੈ ਅਤੇ ਜਲਦ ਹੀ ਸੁਖਦੇਵ ਸਿੰਘ ਢੀਂਡਸਾ ਵੀ Sangrur ਆਉਣਗੇ ਅਤੇ ਉਹ ਉਹਨਾਂ ਨਾਲ ਮੁਲਾਕਾਤ ਕਰਨਗੇ। ਉਸ ਤੋਂ ਬਾਅਦ ਢੀਂਡਸਾ ਵੀ ਉਹਨਾਂ ਨਾਲ ਚੋਣ ਪ੍ਰਚਾਰ ਵਿੱਚ ਉਤਰਨਗੇ।
ਗੱਲ ਹੈ ਜੀ, ਸਾਡੀ ਕੋਸ਼ਿਸ਼ ਹੋਊਗੀ ਕਿ ਪੰਜਾਬ, ਪੰਥ ਔਰ ਸਾਡੇ ਸਮਾਜ ਦੇ ਜਿਹੜੇ ਮੁੱਦੇ ਨੇ, ਇਹ ਚੋਣ ਹੈ ਜਿਹੜੀ ਉਸ ਆਧਾਰ ਤੇ ਲੜੀ ਜਾਵੇ। ਇਹ ਨਾ ਹੋਵੇ ਕਿ ਅਸੀਂ ਪਹਿਲਾਂ ਵਾਂਗੂ ਗੁੰਮਰਾਹ ਹੋ ਕੇ ਝੂਠੇ ਲਾਰਿਆਂ 'ਚ, ਝੂਠੇ ਮੈਨੀਫੈਸਟੋਆਂ 'ਚ ਫਸ ਕੇ ਕਿਤੇ ਪੰਜਾਬ ਦਾ ਫੇਰ ਨੁਕਸਾਨ ਕਰ ਬੈਠੀਏ। ਅਸੀਂ ਪੰਜਾਬ ਔਰ ਪੰਥ ਦੇ ਜੋ ਮਸਲੇ ਨੇ, ਉਹ ਲੈ ਕੇ ਪੰਜਾਬ ਦੇ ਲੋਕਾਂ ਕੋਲੇ ਜਾਣਾ ਔਰ ਲੋਕਾਂ ਨੂੰ ਇੱਕ ਜਾਗਰੂਕ ਕਰਨ ਦਾ ਸਾਨੂੰ ਸਮਾਂ ਮਿਲਿਆ। ਅਸੀਂ ਉਹ ਸ਼੍ਰੋਮਣੀ ਅਕਾਲੀ ਦਲ ਦੀ ਸਾਰੀ ਕੀਤੇ ਹੋਏ ਕੰਮ, ਸ਼੍ਰੋਮਣੀ ਅਕਾਲੀ ਦਲ ਦਾ ਇਤਿਹਾਸ, ਸਾਨੂੰ ਐਡੀਆਂ ਵੱਡੀਆਂ ਕੁਰਬਾਨੀਆਂ ਔਰ ਸ਼ਹਾਦਤਾਂ, ਪੰਜਾਬ ਲਈ ਲੜੀਆਂ ਜੰਗਾਂ ਲੜਨ ਦੇ ਬਾਵਜੂਦ ਵੀ ਸਾਨੂੰ ਕਿਵੇਂ ਸੋਸ਼ਲ ਮੀਡੀਆ ਰਾਹੀਂ ਇਹਨਾਂ ਲੋਕਾਂ ਨੇ ਬਦਨਾਮ ਕੀਤਾ, ਉਹ ਸਾਰੀਆਂ ਚੀਜ਼ਾਂ ਅਸੀਂ ਲੋਕਾਂ ਦੇ ਕੋਲ ਰੱਖਾਂਗੇ ਔਰ ਇਹਨਾਂ ਨੇ ਹੁਣ ਕੀਤਾ ਕੀ ਹੈ, ਉਹ ਵੀ ਲੋਕਾਂ ਨੂੰ ਦੱਸਾਂਗੇ। ਔਰ ਲੋਕ ਇਸ ਗੱਲ ਨੂੰ ਮਹਿਸੂਸ ਕਰਦੇ ਨੇ ਕਿ ਆਪਣੀ ਖੇਤਰੀ ਪਾਰਟੀ, ਆਪਣੀ ਮਾਂ ਪਾਰਟੀ ਹੀ ਆਪਣੀ ਜਿਹੜੀ ਨੁਮਾਇੰਦਗੀ ਕਰ ਸਕਦੀ ਹੈ। ਜਿਹੜਾ ਵਿਅਕਤੀ ਖੁੱਲ੍ਹ ਕੇ ਕਹਿ ਹੀ ਨਹੀਂ ਸਕਦਾ ਕਿ ਅਸੀਂ ਇਸ ਚੀਜ਼ ਦੇ ਮਦਈ ਹਾਂ, ਫਿਰ ਉਹ ਸਾਡੀ ਪਾਰਲੀਮੈਂਟ 'ਚ ਜਾਂ ਸਰਕਾਰ 'ਚ ਜਾ ਕੇ ਸਾਡਾ ਮਦਈ ਕਿਵੇਂ ਬਣੂਗਾ? ਇਸ ਕਰਕੇ ਕੋਈ ਪਾਰਟੀ ਨਾ ਸਾਡੇ ਨੌਜਵਾਨਾਂ ਤੇ ਲੱਗੇ ਝੂਠੇ NSA ਦੀ ਗੱਲ, ਨਾ ਬੰਦੀ ਸਿੰਘਾਂ ਦੀ ਗੱਲ, ਨਾ ਪੰਜਾਬ ਨਾਲ ਹੋਈਆਂ ਕਿਸਾਨੀ ਜਿਹੜੀਆਂ ਵਧੀਕੀਆਂ ਨੇ, MSP ਦੇ ਵਾਅਦੇ, ਉਹਨਾਂ ਦੀ ਖੁੱਲ੍ਹ ਕੇ ਗੱਲ, ਨਾ ਈਵਨ ਕੋਈ ਜਿਹੜੇ ਸਾਡੇ ਗੁਰਧਾਮਾਂ 'ਚ ਦਖਲ ਦਿੱਤਾ ਜਾ ਰਿਹਾ ਉਹਦੀ ਗੱਲ ਕੋਈ ਕਰਦੀ ਹੈ? ਨਾ ਕਾਂਗਰਸ ਕਰੇ, ਨਾ BJP ਕਰੇ, ਨਾ ਝਾੜੂ ਵਾਲੇ ਕਰਨ। ਸੋ ਜੇ ਅਕਾਲੀ ਦਲ ਕਰਦਾ ਤਾਂ ਫਿਰ ਅਸੀਂ ਸਮਝਾਂਗੇ ਅਕਾਲੀ ਦਲ ਹੀ ਹੱਕਦਾਰ ਹੈ ਵੋਟ। ਤੇ ਕੋਈ ਨਾਰਾਜ਼ਗੀ ਨਹੀਂ ਹੈ ਜੀ। ਟਿਕਟ ਤਾਂ ਪਾਰਟੀ ਨੇ ਇੱਕ ਬੰਦੇ ਨੂੰ ਮਿਲਣਾ ਹੁੰਦਾ। ਚਲੋ ਮੈਂ ਧੰਨਵਾਦ ਕਰਦਾ ਪਾਰਟੀ ਪ੍ਰਧਾਨ ਸਾਹਿਬ ਦਾ, ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦਾ, ਵਰਕਰ ਸਾਹਿਬਾਨ ਦਾ, ਕਿ ਉਹਨਾਂ ਨੇ ਸਾਨੂੰ ਟਿਕਟ ਦੇ ਕੇ ਨਵਾਜਿਆ, ਇੱਕ ਆਮ ਵਰਕਰ ਨੂੰ ਟਿਕਟ ਦੇ ਕੇ ਨਵਾਜਿਆ। ਸੋ ਢੀਂਡਸਾ ਸਾਹਿਬ ਦੇ ਸਹਿਯੋਗ ਨਾਲ, ਉਹਨਾਂ ਦੇ ਆਸ਼ੀਰਵਾਦ ਨਾਲ ਹੀ ਇਹ ਚੋਣ ਆ ਜਿਹੜੀ ਲੜੀ ਜਾਊਗੀ। ਪੋਸਟਾਂ ਪਾਉਣ ਵਾਲੀਆਂ ਫੌਜਾਂ ਤਾਂ ਕਈ ਵਾਰੀ ਖਬਰਾਂ ਕਿਹੜੀ ਪਾਰਟੀ ਕੌਣ ਮੈਨੇਜ ਕਰਦਾ, ਇਹ ਤਾਂ ਰੱਬ ਜਾਣੇ, ਪਰ ਢੀਂਡਸਾ ਪਰਿਵਾਰ ਵੱਲੋਂ ਕੋਈ ਐਸੀ ਗੱਲ ਨਹੀਂ ਆਈ ਜਿਨ੍ਹਾਂ ਨਾਲ ਉਹਨਾਂ ਨੇ ਕਿਹਾ ਹੋਵੇ ਕਿ ਅਸੀਂ ਮਦਦ ਨਹੀਂ ਕਰਾਂਗੇ।
ਗੱਲ ਕਰਦੇ ਕਿਹਾ ਵੀ ਮੈਂ ਦਿੱਲੀ ਤੋਂ ਆ ਕੇ ਗੱਲਬਾਤ ਕਰਾਂਗੇ।
ਨਹੀਂ, ਮੇਰੀ ਵੀ ਉਹਨਾਂ ਨਾਲ ਗੱਲ ਹੋਈ ਹੈ, ਮੈਨੂੰ ਉਹਨਾਂ ਨੇ ਵਧਾਈਆਂ ਦਿੱਤੀਆਂ ਔਰ ਮੈਨੂੰ ਉਹਨਾਂ ਨੇ ਆਸ਼ੀਰਵਾਦ ਦਿੱਤਾ। ਮੈਂ ਹੁਣ ਰਾਤ ਉਹ ਸ਼ਾਇਦ ਆਏ ਹੋਣਗੇ ਤੇ ਮੈਂ ਮਿਲੂੰਗਾ ਉਹਨਾਂ ਨੂੰ। ਪੁੱਛ ਲਿਆ ਕਰੋ ਨਾ ਜੀ ਵੀ ਮੈਡੀਕਲ 'ਚ ਕੀ ਸੁਧਾਰ ਹੋਇਆ, ਉਹ ਦੱਸ ਵੀ ਦਿਓ ਨਾ। ਮੈਡੀਕਲ ਇਹਨਾਂ ਨੇ ਕਿਹਾ ਸੀ ਵੀ ਅਸੀਂ 16 ਕਾਲਜ ਖੋਲਾਂਗੇ ਪੰਜਾਬ 'ਚ, ਕੋਈ ਇੱਕ ਕਿਤੇ ਇੱਟ ਲੱਗੀ ਹੈ?
2 ਸਾਲ, 2.25 ਸਾਲ ਹੋ ਗਏ, 16 ਮੈਡੀਕਲ ਕਿਹਾ ਸੀਗਾ, ਤਾੜੀਆਂ ਵਜਵਾ ਲੈਂਦੇ ਨੇ ਹਰੇਕ ਤੋਂ ਬਹਿ ਕੇ, ਕਿਤੇ ਇੱਟ ਨਹੀਂ ਲਾਈ। ਕੋਈ ਐਜੂਕੇਸ਼ਨ 'ਚ ਦੱਸ ਦੇਣ ਸੁਧਾਰ ਕੀ ਕੀਤਾ। ਜਿਹੜੀਆਂ ਗ੍ਰਾਂਟਾਂ ਆਉਂਦੀਆਂ ਸੀ ਕੇਂਦਰ, ਸਟੇਟ ਔਰ ਕੇਂਦਰ ਦੀ ਪਾਰਟਨਰਸ਼ਿਪ ਨਾਲ, ਉਹਨਾਂ 'ਚ ਪੈਸੇ ਕਿਸੇ 75 25, ਕਿਸੇ 60 40 ਪਾਉਣੇ ਹੁੰਦੇ ਨੇ, ਕੋਈ ਗ੍ਰਾਂਟ ਹੀ ਨਹੀਂ ਲੈ ਪਾ ਰਹੇ। ਕਿੱਥੇ ਕਿੱਥੇ ਨਜ਼ਰ ਆਉਂਦੀ ਹੈ ਤੁਹਾਨੂੰ ਡਿਵੈਲਪਮੈਂਟ? ਕੋਈ ਮੈਨੂੰ ਪਿੰਡ ਦੱਸੋ ਜਿਹੜੇ ਪਿੰਡ 'ਚ ਇਹਨਾਂ ਨੇ, ਪੰਜਾਬ ਸਰਕਾਰ ਨੇ ਗ੍ਰਾਂਟ ਦਿੱਤੀ ਹੋਵੇ। ਸ਼ਹਿਰ ਦੱਸ ਦਿਓ। ਉਦੋਂ ਵੱਧ ਪੈਸਿਆਂ ਦੇ ਬੋਰਡ ਲੱਗੇ ਹੋਏ ਨੇ ਇਹਨਾਂ ਦੇ ਉਹਨਾਂ ਮਹੱਲਿਆਂ 'ਚ, ਉਹਨੇ ਗ੍ਰਾਂਟ ਨਹੀਂ ਆਈ ਕਿਸੇ ਮਹੱਲੇ 'ਚ। ਇਹ ਹਾਲਾਤ ਨੇ ਪੰਜਾਬ ਦੇ। ਪੰਜਾਬ ਗੁੰਮਰਾਹ ਨਹੀਂ ਹੁੰਦਾ ਹੁਣ। ਗੱਲ ਇਹ ਹੈ ਜੀ, ਕਰਪਸ਼ਨ ਕੋਈ ਵੀ ਕਰਦਾ, ਕੋਈ ਆਗੂ ਕਰਦਾ, ਕੋਈ ਪਾਰਟੀ ਕਰਦੀ ਹੈ, ਕੋਈ ਵਰਕਰ ਕਰਦਾ, ਹਰੇਕ ਲਈ ਨਿੰਦਣਯੋਗ ਹੈ। ਜਿੰਨੀ ਇਹਦੀ ਨਿੰਦਿਆ ਕੀਤੀ ਜਾਵੇ ਉਨੀ ਥੋੜ੍ਹੀ ਹੈ। ਇਹ ਸਾਰਾ ਵਰਤਾਰਾ ਸ਼ਰਾਬ ਦੇ ਘੁਟਾਲੇ ਦਾ ਇਹ ਹੋਇਆ, ਇਹਦੇ 'ਚ ਕੋਈ ਦੋ ਰਾਇ ਨਹੀਂ ਵੀ ਹੋਈਆਂ ਨਹੀਂ, ਪੰਜਾਬ 'ਚ ਵੀ ਹੋਇਆ, ਪਰ ਇਸ ਤੇ ਬਿਨਾਂ ਬਿਨਾਂ ਹੋਰ ਵੀ ਬਹੁਤ ਆ। ਪਿਕ ਐਂਡ ਚੂਜ਼ ਦੀ ਜਿਹੜੀ ਕਾਰਵਾਈ ਹੈ, ਇਹ ਨਹੀਂ ਹੋਣੀ ਚਾਹੀਦੀ। ਜਿੰਨੇ ਜੋ ਵੀ ਕਰਪਸ਼ਨ ਕਰਦਾ, ਦੇਸ਼ ਦੇ ਸਰਮਾਏ ਨੂੰ ਨੁਕਸਾਨ ਕਰਦਾ, ਉਹ ਚਾਹੇ ਕੇਜਰੀਵਾਲ ਹੈ, ਚਾਹੇ ਕੋਈ ਕਾਂਗਰਸੀ ਹੈ, ਚਾਹੇ ਕੋਈ ਅਕਾਲੀ ਹੈ, ਚਾਹੇ ਕੋਈ ਬੀਜੇਪੀ 'ਚ ਬੈਠਾ। ਬੀਜੇਪੀ 'ਚ ਕਿਹੜਾ ਸਾਰੇ ਦੁੱਧ ਧੋਤੇ ਹੋਣਗੇ? ਬੀਜੇਪੀ ਵਾਲੇ ਨੂੰ ਤਾਂ ਕਿਸੇ ਨੂੰ ਨਹੀਂ ਛੇੜਦੇ, ਉਹਨਾਂ ਨੂੰ ਵੀ ਛੇੜਨ। ਕੇਜਰੀਵਾਲ ਦਾ ਜਿਹੜੀ ਕਰਪਸ਼ਨ ਕੀਤੀ ਹੈ, ਕੇਜਰੀਵਾਲ ਵੀ ਭੁਗਤੇ। ਸੋ ਦੇਸ਼ ਦਾ ਸਰਮਾਇਆ ਜੇ ਕਿਸੇ ਨੇ 10 ਪੈਸੇ ਵੀ ਖਰਾਬ ਕੀਤੇ ਨੇ, ਉਹਨਾਂ ਤੇ ਐਕਸ਼ਨ ਹੋਣਾ ਚਾਹੀਦਾ।